ਇੱਥੋਂ ਤੁਰੇ Philippines ਤੇ ਫਿਰ Japan.
ਜੀ।
Japan ਮੁਲਕ ਬਾਰੇ ਮੇਰੇ ਖਿਆਲ ਦੇ ਨਾਲ ਆਪਾਂ ਸਾਰਾ ਦਿਨ ਵੀ ਗੱਲ ਕਰੀ ਚੱਲੀਏ ਤੇ ਉਹ ਚੱਲੀ ਜਾਣੀ ਆ ਗੱਲਬਾਤ।
ਜੀ ਜੀ ਚੱਲੀ ਜਾਣੀ।
ਕੀ ਉੱਥੇ ਮਤਲਬ ਕਿ ਜਿਵੇਂ ਤੁਸੀਂ ਪਹੁੰਚ ਗਏ, ਦੂਜੇ ਮੁਲਕਾਂ ਵਾਂਗ ਜਿਹੜੇ ਰੋਜੀ ਰੋਟੀ ਦੇ ਸਾਧਨ ਸੀਗੇ, ਉਹ ਵਸੀਲੇ ਸੀਗੇ, ਉਹ ਉੱਥੇ ਹੈਗੇ ਜੋ ਚਾਹੀਦੇ ਆ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਜੀਣ ਵਾਸਤੇ?
ਜੀ ਜੀ ਬਿਲਕੁਲ।
ਕਿਉਂਕਿ Japan ਬਾਰੇ ਬਹੁਤ ਘੱਟ ਆਪਣੇ ਇੱਧਰ ਜਾਣਕਾਰੀ ਹੈ ਜੀ।
ਜੀ ਲੋਕਾਂ ਨੂੰ, ਹਾਂਜੀ ਹਾਂਜੀ। Japan ਜੀ ਤਕਰੀਬਨ ਜਿੱਦਾਂ ਜਿਹੜੇ ਤਾਂ ਉੱਥੇ ਸਾਡੇ ਲੋਕਾਂ ਨੂੰ ਥੋੜ੍ਹਾ ਜਿਹਾ ਘੱਟ ਪਤਾ, Japan ਤੁਸੀਂ ਕਹਿ ਲਓ ਵੀ ਇੰਨੀ ਕੁ ਵਧੀਆ ਕੰਟਰੀ ਹੈ, ਸੇਫ, ਤੁਹਾਨੂੰ ਕੰਮ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਗੀ।
ਅੱਛਾ, ਰੁਜ਼ਗਾਰ ਵਾਧੂ ਆ, ਰੋਜ਼ੀ ਰੋਟੀ ਤੋਂ ਹੀ ਆਪਾਂ ਗੱਲ ਕਰਦੇ ਹਾਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਉੱਥੇ ਜਿਹੜਾ ਉਹ ਕੰਮ ਹੈਗਾ, ਪਰ ਉੱਥੇ ਤੁਸੀਂ ਕਹਿ ਲਓ ਵੀ ਲੈਂਗੁਏਜ ਬਹੁਤ ਜਿਹੜੀ ਉਹ ਜ਼ਰੂਰੀ ਹੈ ਜੀ।
ਲੈਂਗੁਏਜ ਉਹਨਾਂ ਦੀ ਕਿਹੜੀ ਹੁੰਦੀ ਆ?
ਨਿਹਿੰਗੋ ਹੈ ਜੀ ਉਹਨਾਂ ਦੀ ਲੈਂਗੁਏਜ।
ਨਿਹੰਗੋ, ਓਕੇ।
ਹਾਂਜੀ। ਇੱਕ ਹੋਰ ਚੀਜ਼ ਹੈ ਜੀ, ਜਿਵੇਂ ਆਪਣੇ ਪੰਜਾਬੀ ਲਿਪੀ ਹੈ ਨਾ ਜੀ।
ਨਹੀਂ, ਉਹ ਉਹ ਤਾਂ ਹਾਂ, ਕਈ ਸ਼ਬਦਾਂ ਦਾ ਉਹਨਾਂ ਦਾ ਬੜਾ ਉਹ ਚਲਣ ਵੀ ਹੈਗਾ ਨਾ।
ਹਾਂਜੀ ਹਾਂਜੀ ਹਾਂਜੀ।
ਸਾਡਾ ਸਾਡਾ ਇੱਕ ਮਿੱਤਰ ਸੀ, ਉਹਦੇ ਯਾਮੇ ਦੇ ਮਗਰ ਲਿਖਿਆ ਹੁੰਦਾ ਸੀ ਸ਼ਾਇਦ ਜਾਪਾਨੀ ਚ ਸਾਇਨੋਰਾ ਕੁਛ ਐਸਾ।
ਸਾਇਓਨਾਰਾ ਗੁੱਡ ਬਾਏ ਹੈ ਜੀ ਉਹਦਾ। ਹਾਂਜੀ, ਸਾਇਓਨਾਰਾ ਗੁੱਡ ਬਾਏ।
ਜੀ, ਅੱਛਾ ਜੀ, ਠੀਕ ਹੈ।
ਤੇ ਜਾਣੀ ਜਿੱਦੇ ਆਪਾਂ ਜਿਵੇਂ ਆਪਣੀ ਪੰਜਾਬੀ ਮਾਂ ਬੋਲੀ, ਉਹਨਾਂ ਦੇ ਵੀ ਟਿੱਪੀਆਂ ਸਾਰਾ ਕੁਝ ਇਦਾਂ ਹੀ ਲੱਗਦਾ।
ਅੱਛਾ, ਇਦਾਂ ਲੱਗਦਾ।
Japan ਤੇ ਆਪਣੀ ਪੰਜਾਬੀ ਮਾਂ ਬੋਲੀ ਦਾ ਸੇਮ।
ਕਿ ਕਿੰਨਾ ਟਾਈਮ ਲੱਗਿਆ ਸਿੱਖਣ 'ਚ?
ਤਕਰੀਬਨ ਜਾਣੀ ਦੀ ਜੇ ਆਪਾਂ ਕਲਾਸਾਂ ਲਾਵਾਂਗੇ ਜੀ, ਛੇ ਕੁ ਮਹੀਨੇ ਚ ਬੰਦਾ ਸਿੱਖ ਜਾਂਦਾ।
ਛੇ ਮਹੀਨੇ ਲੱਗ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਭਾਸ਼ਾ ਦੀ ਹੀ ਸਮੱਸਿਆ ਜਿਹੜੀ, ਤਾਂ ਕਰਕੇ ਜਿਹੜੇ ਆਪਣੇ ਪੰਜਾਬੀ ਬਹੁਤ ਜ਼ਿਆਦਾ ਪੰਜਾਬੀ ਵੀ ਹੈਗੇ ਜੀ, ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ।
ਤੁਸੀਂ ਪਹਿਲਾਂ ਜਾ ਕੇ ਭਾਸ਼ਾ ਸਿੱਖੀ, ਭਾਸ਼ਾ ਦੀ ਹੀ ਸਮੱਸਿਆ ਵੱਡੀ ਆਉਂਦੀ। ਵੈਸੇ ਮੈਂ ਇੱਕ ਵਾਰੀ ਦੇਖਿਆ ਸੀਗਾ ਕਿ ਉੱਥੇ ਤੇ ਬਹੁਤ ਪੁਰਾਣਾ ਇੱਕ ਗੁਰੂ ਘਰ ਵੀ ਉਸਾਰਿਆ ਸੀ ਸਿੱਖਾਂ ਨੇ ਜਾ ਕੇ।
ਹਾਂਜੀ ਹਾਂਜੀ, ਉਹ ਹੈਗਾ ਜੀ ਓਸਾਕਾ ਦੇ ਵਿੱਚ।
ਹਾਂ, ਹੈਗਾ ਨਾ, ਬਹੁਤ ਪੁਰਾਣਾ, ਮਤਲਬ ਕਿ ਜੇ ਲਾਈਏ ਤੇ ਸ਼ਾਇਦ।
ਹਾਂਜੀ ਹਾਂਜੀ, ਉਨ ਉੱਨੀ ਸੌ ਚੁਰਾਨਵੇਂ ਦਾ ਜੀ, ਮੈਂ ਵੀਡੀਓ ਬਣਾਈ ਹੋਈ ਹੈ ਜੀ ਉਹਦੀ।
ਅੱਛਾ ਜੀ, ਉੱਨੀ ਸੌ ਚੁਰਾਨਵੇਂ ਦੀ, ਠੀਕ ਹੈ ਜੀ।
ਹਾਂਜੀ, ਉੱਨੀ ਸੌ ਚੁਰਾਨਵੇਂ ਦਾ। ਤੇ ਹੁਣ ਤਾਂ ਜੀ ਇੱਕ ਸਕਾਈ ਮਾਚੀ ਦੇ ਵਿੱਚ ਹੈ ਜੀ ਗੁਰੂ ਘਰ, ਦੋ ਗੁਰੂ ਘਰ ਹੈ ਜੀ ਉੱਥੇ, ਚਾਰ ਤਕਰੀਬਨ Japan ਦੇ ਵਿੱਚ ਗੁਰੂ ਘਰ। ਹੁਣ ਤਾਂ ਆਪਣੇ ਸਿੱਖਾਂ ਦੀ ਜਿਹੜੀ ਹੋਂਦ ਆ ਜੀ ਉੱਥੇ ਕਾਫੀ ਜ਼ਿਆਦਾ ਵੱਧ ਗਈ। ਹਾਂਜੀ ਹਾਂਜੀ, ਹੈਗੀ ਹੈ ਜੀ।
ਅੱਛਾ, ਹੈਗੀ ਹੈ, ਗਿਣਤੀ ਹੈ, ਵਸੋਂ ਹੈਗੀ ਹੈ। ਅੱਛਾ, ਭਾਸ਼ਾ ਸਿੱਖ ਲਈ ਤਾਂ ਫਿਰ ਉਹਨਾਂ ਦਾ ਕਲਚਰ ਇੱਕ ਬੜਾ ਵੱਖਰਾ ਹੈ, ਉਹਦਾ ਵੱਖਰੇਵਾਂ ਹੈ ਕਲਚਰ ਦਾ, ਤਾਂ ਕਲਚਰ 'ਚ ਢਲ ਜਾਂਦਾ ਬੰਦਾ ਆਸਾਨੀ ਨਾਲ ਜਾਪਾਨੀਆਂ ਦੇ ਕਲਚਰ।
ਹਾਂਜੀ ਜੀ ਜੀ। ਅਸਲ 'ਚ ਉਹਨਾਂ ਦਾ ਕਲਚਰ ਹੈ ਹੀ ਬਹੁਤ ਵਧੀਆ, ਬੰਦੇ ਦਾ ਐਟੋਮੈਟਿਕ ਹੀ ਦਿਲ ਕਰਦਾ
ਕਲਚਰ ਬਹੁਤ ਆਲਾ ਹੈ।
ਆਲਾ ਜੀ ਕਲਚਰ ਨਾ। ਜਾਣੀ ਦੀ ਮੈਨੂੰ ਜਿਹੜੇ ਘਰੇ ਮੈਂ ਰਹਿੰਦਾ ਸੀਗਾ ਜੀ, ਉੱਥੇ ਨਾ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰੇ ਗੁਆਂਢੀ ਕੌਣ, ਆਵਾਜ਼ ਨਿੱਕੀ ਜਿਹੀ ਵੀ ਨਹੀਂ ਉੱਥੇ ਜਿਹੜੀ ਆਵਾਜ਼ ਆਉਂਦੀ ਵੀ ਨਾ ਤੁਹਾਨੂੰ ਹਾਂਜੀ ਡਿਸਟਰਬ ਕਰਨਾ ਨਾ ਜੀ, ਬਿਲਕੁਲ ਵੀ ਨਹੀਂ, ਬਿਲਕੁਲ ਨਹੀਂ।
ਹੂੰ ਅੱਛਾ, ਚਾਂਗਰਾਂ ਬੜਕਾਂ ਨਹੀਂ ਵੱਜਦੀਆਂ ਉੱਥੇ? ਅੱਛਾ, ਠੀਕ ਹੈ।
ਤੇ ਨਹੀਂ ਜੀ, ਵੀਕਐਂਡ ਤੇ ਨਹੀਂ, ਉਹ ਤਾਂ ਜੀ ਬਹੁਤ ਸਮੂਥਲੀ ਰਹਿਣ ਵਾਲੇ ਬੰਦੇ ਆ ਜੀ ਜੀ।
ਵੀਕਐਂਡ ਤੇ ਵੀ ਨਹੀਂ ਵੱਜਦੀਆਂ? ਅੱਛਾ ਅੱਛਾ ਜੀ, ਠੀਕ ਹੈ। ਨਹੀਂ ਤਾਂ ਵੀਕਐਂਡ ਤੇ ਤਾਂ ਫਿਰ ਚਾਂਗਰਾਂ ਚੰਘਿਆੜਾਂ ਜ਼ਿਆਦੀਆਂ ਹੀ ਵੱਜਦੀਆਂ ਨੇ।
ਨਹੀਂ ਜੀ, ਬਹੁਤ ਸ਼ਾਂਤ ਤੁਸੀਂ ਕਹਿ ਲਓ ਵੀ ਜੇ ਮੈਂ ਕਹਿਣਾ ਚਾਹਾਂ ਜੀ, ਸਾਰੀ ਗੱਲ ਦਾ ਨਿਚੋੜ ਕੱਢਾਂ, ਜਿਉਂਦੇ ਜੀ ਕਿਸੇ ਨੇ ਸਵਰਗ ਵੇਖਣਾ ਤੇ Japan ਜ਼ਰੂਰ ਦੇਖੇ।
ਉਹ ਕਿਆ ਬਾਤ ਹੈ।
ਜੀ।
ਅੱਛਾ, ਇਹੋ ਜਿਹਾ ਮੁਲਕ ਹੈ।
ਇਹੋ ਜਿਹਾ ਮੁਲਕ ਹੈ।
ਐਵਰੇਜ ਮੰਨ ਲਓ ਇੱਕ ਬੰਦਾ ਜਿਹੜਾ, ਕਿਉਂਕਿ Japan 'ਚ ਮੈਨੂੰ ਲੱਗਦਾ ਵਰਕਰਸ ਦੀ ਵੀ ਜ਼ਰੂਰਤ ਹੈਗੀ, ਕਿਉਂਕਿ ਉਹ ਦੇਸ਼ ਹੁਣ ਕਹਿ ਕਿਹਾ ਜਾਂਦਾ ਕਿ ਢਲ ਗਿਆ, ਬੁ- ਬੁੱਢਿਆਂ ਦਾ ਦੇਸ਼ ਕਿਹਾ ਜਾਂਦਾ ਜ਼ਿਆਦਾ।
ਹਾਂਜੀ, ਹੈਗੀ ਹੈ ਜੀ, ਢਲ ਗਿਆ, ਢਲ ਗਿਆ, ਬੁੱਢਿਆਂ ਦਾ ਦੇਸ਼ ਕਿਹਾ ਜਾਂਦਾ
ਤਾਂ ਪਹਿਲੀ ਗੱਲ ਤਾਂ ਇਹ ਦੱਸਿਓ ਕਿ ਬੁੱਢਿਆਂ ਦਾ ਦੇਸ਼ ਬਣਿਆ ਕਿਵੇਂ? ਉਹਨਾਂ ਦੀ ਜਿਹੜੀ ਵਸੋਂ ਦੀ ਤੁਸੀਂ ਦੇਖੀ ਹੈ ਵੀ ਇਹ ਬੁਢਾਪੇ ਵੱਲ ਜਾਣ ਦੀ ਜਿਹੜੀ ਕਹਾਣੀ ਹੈ ਜੁੜੀ ਕਿੱਥੋਂ ਕੀ, ਅ, ਮਤਲਬ ਕਿ ਉਹਨਾਂ ਨੇ ਆਪਣੀ ਵਸੋਂ ਕੰਟਰੋਲ ਕਰ ਲਈ, ਪਰਿਵਾਰ ਨਿਯੋਜਨ ਜਿਸ ਨੂੰ ਕਹਿੰਦੇ, ਜਿਵੇਂ ਆਪਣੇ ਵੀ ਸਿੰਗਲ ਚਾਈਲਡ ਤੇ ਆ ਗਏ।
ਜੀ। ਜੀ ਜੀ।
ਤੇ ਇਸ ਤੋਂ ਇਲਾਵਾ ਇੱਕ ਚੀਜ਼ ਇਹ ਹੁੰਦੀ ਹੈ ਕਿ ਕਈ ਵਾਰ ਅ, ਐਸਾ ਸਮਾਜ ਦੇ ਵਿੱਚ ਇੱਕ ਦੌਰ ਆਉਂਦਾ ਜਦੋਂ ਮੁੰਡੇ ਕੁੜੀਆਂ ਜ਼ਿਆਦਾ ਵਿਆਹ ਨਹੀਂ ਕਰਦੇ ਜਾਂ ਬੱਚੇ ਨਹੀਂ ਕਰਦੇ, ਇਹ ਚੀਜ਼ਾਂ ਦਾ ਚੱਲਣ ਹੈ ਵੈਸਟਰਨ ਕਲਚਰ 'ਚ ਵੀ ਆਪਾਂ ਦੇਖਦੇ ਹਾਂ ਕਈ ਵਾਰ।
ਜੀ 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 ਜੀ
ਤਾਂ ਇਹ ਇਹ ਕਾਰਨ ਕੀ ਰਿਹਾ? ਕਿਉਂਕਿ Japan ਅੱਜ ਵੀ ਅ, ਦੇਸ਼ਾਂ ਨੂੰ ਕਹਿੰਦਾ ਕਿ ਚੱਕੋ ਲੋਨ, ਸਾਡੇ ਬੁਲਟ ਟ੍ਰੇਨ ਕਹਿੰਦੇ ਸੀ ਚਲਾਉਣੀ, ਉਹ ਕਹਿੰਦੇ ਚੱਕੋ ਲੋਨ, ਚੱਕ ਲਓ, ਕੋਈ ਗੱਲ ਨਹੀਂ, ਸਾਡੇ ਕੋਲ ਵਾਧੂ ਪਿਆ।
ਹਾਂਜੀ ਜੀ। ਅਸਲ 'ਚ ਜਦੋਂ ਆਪਾਂ ਇਹਨੂੰ ਬਈ ਦੇਖਦੇ ਨਾ, ਉੱਥੇ ਜਿਹੜੇ ਮੁੰਡੇ ਕੁੜੀਆਂ ਨਾ ਜੀ, ਜਿਹੜਾ ਜੇ ਸੈਲਰੀ ਮੰਨ ਕੇ ਚੱਲੋ ਕਿਸੇ ਦੀ ਉੱਥੇ ਜਿਵੇਂ ਲੱਖਾਂ 'ਚ ਤਨਖਾਹ ਹੈ ਜੀ ਉੱਥੇ ਨਾ, ਮਾਣ ਚੱਲਦਾ ਜੀ ਉੱਥੇ ਦਸ ਹਜ਼ਾਰ ਜਿਹੜੀ ਉਹ ਇਨਕਮ ਇੱਕ ਦਿਨ ਦੀ, ਜਿਹੜੀ ਉਹ ਅੱਠ ਘੰਟਿਆਂ ਦੀ ਸਰਕਾਰ ਨੇ ਤੈਅ ਕੀਤੀ ਹੋਈ ਹੈ ਮਿਨੀਮਮ ਵੀ ਇੰਨੀ ਤੁਸੀਂ ਦੇਣੀ ਆ ਕਿਸੇ ਵੀ ਕੰਪਨੀ ਨੂੰ।
ਮਿਨੀਮਮ ਮਿਨੀਮਮ ਵੇਜ ਅੱਠ ਘੰਟਿਆਂ ਦੀ ਉਹ ਪੱਕੀ ਬੰਨੀ ਹੋਈ ਹੈ
ਹਾਂਜੀ, ਪੱਕੀ ਆ। ਉਹ ਦਸ ਹਜ਼ਾਰ ਰੁਪਈਆ ਜਿਹੜੇ ਸਾਡੇ, ਮੈਨੂੰ ਵੀ ਬਹੁਤ ਮੈਸੇਜ ਕਰਦੇ ਬਈ ਉੱਥੇ ਤਾਂ ਜਾ ਕੇ ਵੀ ਆਪਣੇ ਇੰਡੀਆ ਦਾ ਪੈਸਾ ਵੱਧ ਆ। ਹੁਣ ਉਹ ਸਾਨੂੰ ਅੱਠਾਂ ਘੰਟਿਆਂ ਦਾ ਦਸ ਹਜ਼ਾਰ ਰੁਪਈਆ ਮਿਲਿਆ ਜੀ। ਜਦੋਂ ਤੁਸੀਂ ਹੁਣ ਆਪਾਂ ਗੱਲ ਵੀ ਕਰਦੇ, ਉਹਦਾ ਜਿਹੜਾ ਰੇਟ ਹੋਊਗਾ ਅਠਵੰਜਾ ਰੁਪਈਏ ਹੋਊਗਾ ਜੀ ਹਾਂਜੀ ਹਾਂਜੀ, ਐਕਸਚੇਂਜ ਰੇਟ ਉਹ ਅਠਵੰਜਾ ਸੌ ਰੁਪਈਆ ਬਣ ਜਾਣਾ ਜੀ ਅੱਠਾਂ ਘੰਟਿਆਂ 'ਚ ਇੰਡੀਆ ਦਾ ਆਪਾਂ ਨੂੰ।
ਇੰਡੀਅਨ ਕਰੰਸੀ ਦੇ ਵਿੱਚ, ਐਕਸਚੇਂਜ ਰੇਟ ਦੇ ਮੁਤਾਬਕ।
ਪਰ ਉਹ ਜਿਹੜਾ ਸਾਡੇ ਜਿਹੜੀ ਸਮਝ ਆ ਜੀ, ਅਸੀਂ ਸਿਰਫ ਵੱਡੇ ਡਾਲਰ ਲਈ ਦੇਖੀ ਜਾਂਦੇ।
ਹੂੰ ਹੂੰ
ਜਿਹੜੀ ਹੁਣ ਜੇ ਉੱਥੇ ਤਨਖਾਹ ਆਪਾਂ ਨੂੰ ਤਿੰਨ ਲੱਖ ਬਣ ਗਈ ਜੀ, ਦੋ ਲੱਖ ਆਪਾਂ ਨੂੰ ਸਿੱਧਾ ਉਹ ਜਿਹੜਾ ਇੰਡੀਆ ਦਾ ਬਣ ਗਿਆ, ਇੱਕ ਪਝੱਤਰ ਕਹਿ ਲਓ। ਜੇ ਤੁਸੀਂ ਉੱਥੇ ਮਹਿੰਗਾਈ ਦੇ ਤਰੀਕੇ ਨਾਲ ਵੀ ਦੇਖੋਗੇ, ਜੇ ਮਹਿੰਗਾਈ ਵਾਲੀ ਜਿਹੜੀ ਗੱਲ ਆ ਉਹ ਵੀ ਤੁਸੀਂ ਕਹਿ ਲਓ ਵੀ ਤਾਂ ਵੀ ਤੁਹਾਨੂੰ ਡੇਢ ਲੱਖ ਰੁਪਈਆ ਬਚ ਜਾਣਾ, ਸਵਾ ਲੱਖ ਬਚ ਜਾਣਾ ਇੰਡੀਆ ਦਾ ਖਰਚੇ ਕੱਢ ਕੇ, ਜੇ ਤੁਸੀਂ ਆਪਦੇ ਪੰਜਾਬੀ ਮੁੰਡੇ ਚਾਰ ਕੋਈ ਰਲ ਕੇ ਰਹਿੰਦੇ। ਹੁਣ ਜਿਹੜੀ ਆ ਮੰਨ ਲਓ ਜੀ ਕਾਰਨ ਵਿਆਹ ਨੇ ਕਿਉਂ ਨਹੀਂ ਕਰਾਉਂਦੇ ਜਾਪਾਨੀ ਲੋਕ, ਇਹਨਾਂ ਨੂੰ ਟੈਕਸ ਬਹੁਤ ਜ਼ਿਆਦਾ,
ਅੱਛਾ, ਇਹ ਇਹ ਕਾਰਨ ਹੈ, ਜਿਵੇਂ ਜਿਵੇਂ ਮੈਂ ਮਤਲਬ ਕਿ ਮੈਂ ਤਾਂ ਦੂਰੋਂ ਇੱਕ ਅੰਦਾਜ਼ਾ ਲਾਉਣਾ ਨਾ ਕਿ ਕਈ ਵਾਰ ਕਲਚਰ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ,
ਇਹ ਕਾਰਨ ਹੈਗਾ ਜੀ ਟੈਕਸਾਂ ਦਾ। ਹਾਂਜੀ ਹਾਂਜੀ, ਜਾਣੀ ਦੀ ਟੈਕਸ ਬਹੁਤ ਜ਼ਿਆਦਾ ਜੀ ਇਹਨਾਂ ਨੂੰ, ਜਿਹੜੀ ਇਹਨਾਂ ਕੋਲੇ ਤੁਸੀਂ ਕਹਿ ਲਓ ਵੀ ਉੱਥੋਂ ਦੇ ਵਸਿੰਦੇ ਟੈਕਸ ਬਹੁਤ ਜ਼ਿਆਦਾ ਜੀ ਉਹਨਾਂ ਨੂੰ, ਤੇ ਉਹਨਾਂ ਨੂੰ ਟੈਕਸ ਬਚ ਬਚਾ ਕੇ ਲਿਵਿੰਗ ਕਾਸਟ ਬਹੁਤ ਜ਼ਿਆਦਾ।
ਜਿਹੜੇ ਉੱਥੋਂ ਦੇ ਵਸਿੰਦੇ ਟੈਕਸ ਲੱਗਦਾ, ਮਤਲਬ ਲਿਵਿੰਗ ਕਾਸਟ ਜਿਹਨੂੰ ਕਹਿ ਲਈਏ ਕਿ
ਜੇ ਹੁਣ ਆਪਾਂ ਉਹਨਾਂ ਦੇ ਤਰੀਕੇ ਨਾਲ ਦੇਖਦੇ ਹਾਂ, ਜਿਹੜਾ ਉਹਨਾਂ ਦਾ ਰਹਿਣ ਦਾ ਸਟਾਈਲ ਆ ਜੀ, ਉਹਨਾਂ ਲਈ ਤਾਂ ਕਹਿਣ ਦਾ ਮਤਲਬ ਮੈਂ ਜਿਹੜਾ ਦੇਖਦਾ ਉਹ ਸਿਰਫ ਜ਼ਿੰਦਗੀ ਜਿਉਣ ਲਈ ਕੰਮ ਕਰ ਰਹੇ ਆ, ਕਿਉਂਕਿ ਆਪਾਂ ਦੇਖਦੇ ਨੇ ਵੀ ਇੱਥੇ ਸਰਕਾਰਾਂ ਉਹ ਸਰਕਾਰਾਂ ਵੀ ਸਾਨੂੰ ਦਿੰਦੀਆਂ ਨਹੀਂ ਸਹੂਲਤਾਂ, ਪਰ ਮੈਨੂੰ ਲੱਗਦਾ ਵੀ ਜੇ ਸਹੂਲਤਾਂ ਦੇਣਗੀਆਂ ਤਾਂ ਅਸੀਂ ਤੰਗ ਹੋ ਜਾਣਾ, ਜੇ ਟੈਕਸ ਭਰਾਂਗੇ ਅਸੀਂ ਤੰਗ ਹੋ ਜਾਣਾ।
ਜੀ। ਹੂੰ ਟੈਕਸ ਜੀ
ਇੱਕ ਬਈ ਹੋਰ ਮੈਂ ਇੱਥੇ ਗੱਲ ਕਰਾਂ ਵੀ ਜਿਹੜੇ ਆਪਾਂ, ਮੈਂ ਜਦੋਂ ਸ਼ੁਰੂ ਸ਼ੁਰੂ ਚ ਗਿਆ, ਮੈਂ ਖੁਦ ਵੀਡੀਓ ਪਾਉਂਦਾ ਸੀ ਵੀ ਬਜ਼ੁਰਗ ਇੱਥੇ ਇੰਨੇ ਇੰਨੇ ਸਾਲ ਦੇ ਕੰਮ ਕਰਦੇ ਆ, ਇੱਕ ਸੌ ਦੋ ਦੋ ਸਾਲ ਦੇ।
ਜੀ ਜੀ
ਪਰ ਜਦੋਂ ਬਈ ਉਹ ਸਿਸਟਮ 'ਚ ਮੈਂ ਵੜ ਕੇ ਦੇਖਿਆ, ਉੱਥੇ ਮੈਨੂੰ ਪੰਜਾਬ ਜਿਹੜਾ ਮੈਨੂੰ ਬਹੁਤ ਵਧੀਆ ਲੱਗਾ। ਕਾਰਨ ਕੀ ਹੈ, ਇੱਕ ਸੌ ਦੋ ਦੋ ਸਾਲ ਦੇ ਬਜ਼ੁਰਗ ਕੰਮ ਕਿਉਂ ਕਰਦੇ? ਉਹਨਾਂ ਦੀਆਂ ਔਲਾਦਾਂ ਉਹਨਾਂ ਨੂੰ ਨਹੀਂ ਸਾਂਭਦੀਆਂ, ਕਿਉਂਕਿ ਸੰਭਾਲਦੀਆਂ ਨਹੀਂ।
ਸੰਭਾਲਦੀਆਂ।
ਪਰ ਇੱਥੇ ਮੈਂ ਦੇਖਿਆ ਪੰਜਾਬ ਦੇ ਵਿੱਚ ਨਾ, ਤੇ ਅਸੀਂ ਸੱਠ ਸਾਲ ਦੇ ਜਦੋਂ ਸਾਡੇ ਬਜ਼ੁਰਗ ਹੋ ਜਾਂਦੇ, ਅਸੀਂ ਉਹਨਾਂ ਦੀ ਜ਼ਿੰਮੇਵਾਰੀ ਚੱਕ ਲੈਂਦੇ
ਆਪ ਹੀ ਕਹਿੰਦੇ ਕਿ ਹੁਣ ਤੂੰ ਬੈਠ ਜਾ ਬਾਬਾ, ਹਾਂ
ਵੀ ਬੈਠ ਜਾ ਬਾਪੂ, ਹੁਣ ਤੂੰ ਟੈਨਸ਼ਨ ਨਾ ਲੈ ਵੀ ਅਸੀਂ ਹੈਗੇ ਹਾਂ। ਪਰ ਉੱਥੇ ਜਦੋਂ ਇੱਕ ਸੌ ਦੋ ਦੋ ਸਾਲ ਦੇ ਬਜ਼ੁਰਗਾਂ ਨਾਲ ਮੈਂ ਖੁਦ ਗੱਲ ਕੀਤੀ ਤੇ ਉਹ ਕਹਿੰਦੇ ਵੀ ਜਾਣੀ ਉਹਨਾਂ 'ਚ ਇੱਕ ਮੈਂ ਜਿੰਦਾ ਦਿਲੀ ਦੇਖੀ, ਉਹ ਕਹਿੰਦੇ ਵੀ ਸਾਡੀ ਆਪਦੀ ਸਿਹਤ ਆ, ਅਸੀਂ ਕੰਮ ਕਰਾਂਗੇ। ਮੈਂ ਕਿਹਾ ਵੀ ਹਾਂ ਕਰਾਂਗੇ।
ਕਰਾਂਗੇ
ਤੇ ਮੈਂ ਕਿਹਾ ਵੀ ਤੁਹਾਡੇ ਬੱਚੇ? ਉਹ ਕਹਿੰਦੇ ਬੱਚਿਆਂ ਦੀ ਜਿਹੜੀ ਲਾਈਫ ਆ ਉਹ ਅਲੱਗ ਆ, ਉਹਨਾਂ ਨੇ ਆਪਦੀ ਜ਼ਿੰਦਗੀ ਜਿਉਣੀ ਆ, ਅਸੀਂ ਆਪਦੀ ਜਿਉਣੀ, ਅਸੀਂ ਆਪਦੀ ਜਿਉਣੀ।
ਅਸੀਂ ਆਪਦੀ
ਤੇ ਪਰ ਉਹਦੇ 'ਚ ਤੁਸੀਂ ਕਹ ਲਓ ਵੀ ਉਹਨਾਂ ਨੂੰ ਤਕਲੀਫਾਂ, ਚਲੋ ਸਰਕਾਰ ਟੈਕਸ ਭਰਦੇ, ਉਹਨਾਂ ਨੂੰ ਸਹੂਲਤਾਂ ਵੀ ਹੈਗੀਆਂ, ਪਰ ਉਹ ਸੇਵਿੰਗ ਵਗੈਰਾ ਨਹੀਂ ਉਹ ਕਰ ਸਕਦੇ। ਚਲੋ ਆਪਣੇ ਉਹ
ਸੇਵਿੰਗ ਤਾਂ ਆਪਣੇ ਹਿੱਸੇ ਜ਼ਿਆਦਾ ਆਈ ਆ।
ਆਪਣੇ ਹਿੱਸੇ ਜ਼ਿਆਦਾ ਜੀ, ਬਿਲਕੁਲ।
ਇਹ ਇਹ ਤਾਂ ਮੈਂ ਅੱਗੇ ਕਹਿੰਦਾ ਹੁੰਦਾ ਕਿ ਸਾਡੀਆਂ ਮਾਵਾਂ ਨਹੀਂ ਉਹ ਪਹਿਲਾਂ ਚੁੰਨੀ ਦੇ ਪੱਲੇ ਨਾਲ ਬੰਨ੍ਹ ਛੱਡਦੇ ਸੀ। ਮੈਂ ਕਿਹਾ ਸਭ ਤੋਂ ਸ਼ੁਰੂਆਤ ਵਾਲਾ ਏਟੀਐਮ ਸਾਡਾ ਉਹ ਸੀਗਾ, ਤਾਂ ਉਹ ਅੱਜ ਵੀ ਤੁਰਿਆ ਆਉਂਦਾ।
ਹਾਂਜੀ, ਉਹ ਸੀਗਾ ਜੀ,
ਹੁਣ ਲੋਕਰਾਂ 'ਚ ਤਬਦੀਲ ਹੋ ਗਿਆ, ਚੁੰਨੀ ਵਾਲੇ ਜਿਹੜੇ ਲੜ ਸੀਗੇ ਨਾ ਉਹ ਲੋਕਰਾਂ 'ਚ ਤਬਦੀਲ ਹੋ ਗਏ।
ਤੁਰਿਆ ਆਉਂਦਾ, ਲੋਕਰਾਂ 'ਚ ਤਬਦੀਲ ਹੋ ਗਿਆ। ਬਿਲਕੁਲ ਜੀ, ਬਿਲਕੁਲ ਜੀ ਜੀ ਨਹੀਂ ਜੋੜ।
ਅੱਛਾ, ਜੋੜਦੇ ਨਹੀਂ ਉਹ। ਅੱਛਾ, ਫਿਰ ਇਹ ਇੰਨੀ ਉਮਰ ਭੋਗ ਕਿਵੇਂ ਲੈਂਦੇ ਆ? ਜੇ ਆਪਾਂ ਐਵਰੇਜ ਉਮਰ ਦੇਖੀਏ, ਸ਼ਾਇਦ ਵਰਲਡ ਦੇ ਵਿੱਚ ਵੀ ਇਹ ਦੂਜੇ ਤੀਜੇ ਨੰਬਰ ਦੀ ਆਏਗੀ ਐਵਰੇਜ ਉਮਰ ਜਿਹੜੀ ਇਹਨਾਂ ਦੀ ਔਸਤਨ ਉਮਰ ਆ।
ਹਾਂਜੀ ਹਾਂਜੀ ਜੀ। ਇੱਕ ਸੈਲਡ ਵਗੈਰਾ ਬਹੁਤ ਖਾਂਦੇ ਆ ਜੀ ਇਹ। ਤੇ ਇੱਕ ਜਿਹੜਾ ਇਹਨਾਂ ਦਾ ਖਾਣਾ ਪੀਣਾ ਨਾ ਜੀ, ਉਹ ਤੁਸੀਂ ਕਹ ਲਓ ਬਿਲਕੁਲ ਨੈਚੁਰਲ ਆ, ਵੀ ਇਹ ਨੀਗਾ ਤੁਸੀਂ ਕਹ ਲਓ ਵੀ ਕੋਈ ਤਲੀਆਂ ਚੀਜ਼ਾਂ ਤਾਂ ਇਹ ਬਹੁਤ ਘੱਟ ਖਾਂਦੇ ਆ ਜੀ ਜਾਪਾਨੀ ਲੋਕ।
ਉਬਲੀਆਂ ਕੀ ਖਾਂਦੇ ਕੀ?
ਤਲੀਆਂ ਆਇਲੀ ਜਿਵੇਂ ਆਪਣੇ ਉਬਲੀਆਂ ਉਬਲੀਆਂ ਜ਼ਿਆਦਾ ਜੀ, ਬੋਇਲ ਕਰਕੇ ਉਹ ਜ਼ਿਆਦਾ ਖਾਂਦੇ ਆ।
ਨਹੀਂ ਨਹੀਂ, ਉਹ ਖਾਂਦੇ ਫਿਰ ਕੀ, ਉਬਲੀਆਂ ਜਾਂ ਕੱਚੀਆਂ? ਬੋਇਲਡ।
ਸਬਜ਼ੀਆਂ ਵਗੈਰਾ ਉਹ ਜ਼ਿਆਦਾ ਖਾਂਦੇ ਆ। ਤੇ ਹੋਰ ਹਾਂਜੀ ਨਹੀਂ, ਉਹ ਨਹੀਂ ਚੱਲਦਾ।
ਖਾਦ ਸਪਰੇ ਚੱਲਦਾ ਆਪਣੇ ਵਾਂਗੂ ਕਿ ਨਹੀਂ? ਖਾਦ ਸਪਰੇ, ਖਾਦ ਸਪਰੇ ਨਹੀਂ ਚੱਲਦਾ।
ਨਹੀਂ ਨਹੀਂ, ਉਹ ਉਹ ਜਿਹੜਾ ਜਦੋਂ ਇਹਨਾਂ ਨੇ ਤੁਸੀਂ ਕਹਿ ਲਓ ਵੀ ਕਰਨੀ ਆ ਖਾਦ ਸਪਰੇਅ, ਤਾਂ ਉਹ ਇੱਕ ਬੋਰੀਆਂ 'ਚ ਸਿਰਫ ਉਹੀ ਆਉਂਦੀ ਆ, ਜਿਵੇਂ ਰੂੜੀ ਕਹਿ ਲਓ, ਉਹ ਰੂੜੀ ਸਿਰਫ ਪਾਉਣੀ ਇਹਨਾਂ ਨੇ, ਉਦੋਂ ਬਾਅਦ 'ਚ ਉੱਤੇ ਕੋਈ ਸਪਰੇਅ ਕੋਈ ਥੋੜ੍ਹੀ ਬਹੁਤੀ ਹਲਕੀ ਕਰਨਗੇ।
ਹੂੰ
ਤੇ ਜਿਹੜਾ ਮਾਲ ਦੇ ਵਿੱਚ ਵੀ ਸਮਾਨ ਆ ਜਾਣਾ, ਤੁਸੀਂ ਕਹਿ ਲਓ ਵੀ ਦੋ ਦਿਨ ਉਹ ਪਿਆ ਰਹਿਣਾ, ਤੀਜੇ ਦਿਨ ਜਾਪਾਨੀ ਲੋਕ ਵੇਖ ਕੇ ਇਹਨਾਂ ਨੇ ਹਰੇਕ ਚੀਜ਼ ਇਹਦੀ ਮੈਨੂਫੈਕਚਰਿੰਗ ਕਿੰਨੀ ਕਿੱਥੋਂ ਤੱਕ, ਇਹ ਨਾਲ ਹੀ ਇਹਨਾਂ ਨੇ ਉਹ ਰੱਖ ਦੇਣੀ ਨੇ, ਉਹ ਚੀਜ਼ ਨਹੀਂ ਲੈਣੀ, ਮੌਲਾਂ 'ਚੋਂ ਐਟੋਮੈਟਿਕ ਹੀ ਚੱਕ ਲੈਣੀ ਫਰੈਸ਼ ਚੀਜ਼।
ਅੱਛਾ, ਇਹ ਆਪ ਵੀ ਵੇਚਦੇ ਆ ਨਾ, ਖੇਤੀ ਕਰਕੇ ਆਪ ਵੀ ਵੇਚਦੇ ਆ।
ਹਾਂਜੀ, ਆਪ ਵੀ ਵੇਚਦੇ, ਹਾਂ ਹਾਂਜੀ ਆਪ ਵੀ ਵੇਚਦੇ।
ਅੱਛਾ, ਕਿਸਾਨੀ ਠੀਕ ਹੈ ਉੱਥੇ,
ਹਾਂਜੀ, ਕਿਸਾਨੀ ਠੀਕ ਹੈ।
ਹਾਲਤ ਠੀਕ ਹੈ।
ਹਾਂਜੀ ਠੀਕ ਹੈ ਜੀ।
ਇਹ ਇੱਕ ਚੀਜ਼ ਹੋਰ ਦੱਸੋ, ਇਕੀਗਾਈ ਬਹੁਤ ਫੇਮਸ ਹੈ ਚੀਜ਼।
ਹਾਂਜੀ, book ਜੀ।
ਮੈਂ ਉਹ ਥੋੜ੍ਹੀ ਸੁਣੀ ਵੀ ਸੀਗੀ, ਮਤਲਬ ਕਿ ਜੀਵਨ ਸ਼ੈਲੀ ਹੈ ਨਾ, ਉਹ ਉਹ ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ?
ਹਾਂਜੀ, ਜੀਵਨ ਸ਼ੈਲੀ, ਹਾਂਜੀ। ਉਹਦੇ 'ਚ ਵੀ ਸਾਦਾ ਜੀਵਨ ਹੀ ਹੈ ਜੀ। ਉਹ ਜਿਹੜੀ ਇੱਕ Japan ਦਾ ਉਹ ਸਿਟੀ ਆ, ਉਹ ਮੈਨੂੰ ਹੁਣ ਉਹਦਾ ਨਾਂ ਨਹੀਂ ਯਾਦ ਆਉਂਦਾ ਜੀ, ਉਹ ਇੱਕ ਟਾਪੂ ਰਹਿ ਜਾਂਦਾ ਜੀ ਉੱਥੇ, ਉਹ ਬਿਲਕੁਲ ਸਾਦਾ ਜੀਵਨ ਬਤੀਤ ਕਰਦੇ ਆ ਜੀ।
ਅੱਛਾ ਜੀ।
ਉਹ ਟੋਪੀਆਂ ਵੀ ਦੂਜੀਆਂ ਤੁਸੀਂ ਕਹ ਲਓ ਜਿਵੇਂ ਬਾਂਸ ਵਗੈਰਾ ਦੀਆਂ ਉਹ ਉਹ ਉਹੋ ਜਿਹੀਆਂ ਹੀ ਟੋਪੀਆਂ ਵਗੈਰਾ, ਕੱਪੜੇ ਵੀ ਉਹ ਬਿਲਕੁਲ ਸਾਦੇ, ਸਾਰਾ ਕੁਛ ਜਿਹੜਾ ਉਹ ਸਾਦਾ ਪਾਣਾ ਜੀ ਉਹ ਉਸ ਏਰੀਏ 'ਚ।
ਹੂੰ ਹਾਂ, ਇਹਨਾਂ ਨੇ ਨਾ ਇੱਕ ਸਟੱਡੀ ਕੀਤੀ ਸੀ ਪਿੱਛੇ ਜੇ, ਸ਼ਾਇਦ ਕੋਈ ਪ੍ਰੋਫੈਸਰ ਸੀਗਾ, ਉਹ ਸਾਰੇ ਏਰੀਏ ਇਸ ਤਰ੍ਹਾਂ ਦੇ, ਮਤਲਬ ਕਿ ਬਲੂ ਜ਼ੋਨ ਉਹਨੂੰ ਕਿਹਾ ਗਿਆ ਸੀਗਾ, ਉਹ ਉਹ ਇਲਾਕਾ ਸ਼ਾਇਦ ਉਹਦੇ ਵਿੱਚ ਸੀਗਾ।
ਹਾਂਜੀ ਹਾਂਜੀ ਹਾਂਜੀ
ਤਾਂ ਉਹ ਉਹਦੇ 'ਚ ਉਹਨਾਂ ਨੇ ਇੱਕ ਗੱਲ ਹੋਰ ਕਹੀ ਸੀਗੀ ਕਿ ਇਹ ਇਹ ਉਹ ਲੋਕ ਨੇ ਜਿਹੜੇ ਮਤਲਬ ਕਿ ਜਿਨ੍ਹਾਂ ਦੀ ਔਸਤਨ ਉਮਰ ਕਹਿ ਲਓ ਕਿ ਸਾਡੇ ਤੋਂ ਜ਼ਿਆਦਾ ਹੈ।
ਜੀ।
ਤਾਂ ਉਹਦੇ ਵਿੱਚ ਉਹਨਾਂ ਨੇ ਪਾਇਆ ਕਿ ਇਹ ਬੰਦੇ ਇੱਕ ਤਾਂ ਬੇਪਰਵਾਹੀ ਜਿਹੜੀ ਹੈ ਰੱਖਦੇ ਆ, ਸੈਕੰਡ ਕਿ ਇੱਕ ਸਰਕਲ ਹੈ, ਸੋਸ਼ਲੀ ਬਾਉਂਡਿੰਗ ਬੜੀ ਜ਼ਬਰਦਸਤ ਹੁੰਦੀ ਹੈ ਇਹਨਾਂ ਦੀ।
ਰੱਖਦੇ, ਬਾਉਂਡਿੰਗ ਬਹੁਤ ਜ਼ਬਰਦਸਤ ਹੈ ਜੀ, ਬਿਲਕੁਲ
ਕਿ ਆਪਾਂ ਜਿੱਦਾਂ ਹੁਣ ਕਹਿ ਲਓ ਕਿ ਇੱਥੇ ਪੰਜਾਬ ਦੇ ਵਿੱਚ ਵੀ ਇੱਕ ਸਮੱਸਿਆ ਆ ਰਹੀ ਹੈ ਕਿ ਵਿਹਲੇ ਤਕਰੀਬਨ ਹੈਗੇ ਆ ਪਰ ਕਿਸੇ ਜੋਗਾ ਟਾਈਮ ਨਹੀਂ ਹੁੰਦਾ, ਇਹ ਇਹ ਇੱਕ ਦਿੱਕਤ ਹੈ।
ਜੀ, ਬਿਲਕੁਲ ਜੀ, ਬਿਲਕੁਲ ਜੀ।
ਤਾਂ ਉਹ ਵਾਕਿਆ ਕੁਝ ਗੱਲਾਂ ਜਿਹੜੀਆਂ ਨੇ ਉਹ ਇਸ ਸਿਧਾਂਤ ਦੇ ਵਿੱਚੋਂ ਨਿਕਲਦੀਆਂ ਨੇ ਕਿ ਜਿਵੇਂ ਹੁਣ ਆਮ ਆਪਾਂ ਡਾਕਟਰਾਂ ਦੇ ਮੂੰਹੋਂ ਸੁਣਦੇ ਹਾਂ ਜਾਂ ਸਿਆਣੇ ਬੰਦਿਆਂ ਦੇ ਮੂੰਹੋਂ ਸੁਣਦੇ ਹਾਂ ਕਿ ਯਾਰ ਜੇ ਸਟ੍ਰੈਸ ਤੋਂ ਦੂਰ ਰਹਿਣਾ ਨਾ, ਇੱਕ ਦੋ ਰਿਸ਼ਤੇ ਤੁਹਾਡੇ ਐਸੇ ਹੋਣੇ ਚਾਹੀਦੇ ਜਿੱਥੇ ਤੁਸੀਂ ਬਿਲਕੁਲ ਖੁੱਲ੍ਹ ਜਾਓ, ਹਰ ਇੱਕ ਚੀਜ਼ ਡੰਪ ਕਰ ਦਿਓ ਤੁਸੀਂ।
ਨਿਕਲਦੀਆਂ ਜੀ, ਬਿਲਕੁਲ ਜੀ, ਜੀ।